ਹਾਂਜੀ ਜੀ, ਸਾਰੇ ਹੀ ਕਬੂਤਰਬਾਜ਼ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। Hoshiarpur Kabuter Baazi ਚੈਨਲ ਵਿੱਚ ਸਾਰੇ ਭਰਾਵਾਂ ਦਾ ਸਵਾਗਤ ਆ, welcome ਆ ਵੀਰ ਜੀ। ਸੋ ਭਰਾਵੋ, ਅੱਜ ਉਡਾਏ ਸੀ ਕਬੂਤਰ, ਚਾਰ ਛੱਡੇ ਸੀਗੇ ਤੇ ਕਬੂਤਰ ਛੱਡ ਕੇ ਬਿਠਾਉਣੇ ਪਏ ਆ। ਦੋ ਬਹਿ ਗਏ ਆ, ਦੋ ਉੱਡਦੇ ਆ। ਮੌਸਮ ਖਰਾਬ ਹੋ ਗਿਆ ਤੇ ਹਨੇਰੀ ਚੱਲਣ ਦੇ ਆਸਾਰ ਬਣ ਗਏ ਆ ਤੇ ਬਾਕੀ ਨਾਲ ਦੇ ਪਿੰਡੋਂ ਸੁਨੇਹਾ ਵੀ ਆਇਆ ਕਿ ਬਹਿਰੀ ਬਹੁਤ ਪੈਂਦੀ ਪਈ ਆ। ਹੁਣ ਇੱਧਰ ਨੂੰ ਆਈ ਆ ਪੈ ਕੇ ਉਹਨਾਂ ਦੇ ਕਬੂਤਰਾਂ ਨੂੰ, ਅੱਧਾ ਘੰਟਾ ਉੱਥੇ ਪਈ ਆ ਕਹਿੰਦੇ। ਤੇ ਆਹ ਉੱਡਦੇ ਆਪਣੇ ਦੋ ਕਬੂਤਰ ਸਾਹਮਣੇ, ਜੇ ਨਜ਼ਰੀ ਪੈ ਜਾਣ ਤੇ। ਵਿੱਚ ਚਿੜੀਆਂ ਵੀ ਉੱਡਦੀਆਂ ਆ। ਤੇ ਦੋ ਬੈਠ ਗਏ ਆ। ਤੇ ਹੁਣ ਇਹ ਵੀ ਆ ਜਾਣ ਤੇ ਚੰਗੀ ਗੱਲ ਆ, ਨਹੀਂ ਤੇ ਕੰਮ ਖਰਾਬ ਹੋਊਗਾ। ਬਹਿਰੀ ਨਾਲ ਤਕਰੀਬਨ ਰੋਜ਼ ਹੀ ਸੱਟ ਪੈਂਦੀ ਇਹਨਾਂ ਦੀ, ਹਾਲੇ ਤੱਕ ਬਚਾਅ ਹੀ ਰਿਹਾ, ਕੋਈ ਹੱਥ ਨਹੀਂ ਆਇਆ ਤੇ ਕੋਈ ਪਤਾ ਨਹੀਂ ਕਿਹੜੇ ਟਾਈਮ ਆ ਜਾਣਾ। ਤੇ ਕੁਛ ਭਰਾਵਾਂ ਦੇ ਫੋਨ ਆਉਂਦੇ ਸੀ ਤੇ ਉਹ ਗੱਲਾਂ ਬਾਤਾਂ ਅੱਜ ਦੱਸਾਂਗੇ ਸਾਰੀਆਂ। ਤੇ ਨਾਲੇ ਜੇ ਬਹਿਰੀ ਹਟਦੀ ਆ ਤੇ ਭਰਾਵੋ ਬਹਿਰਾ ਬਹੁਤ ਜ਼ਿਆਦਾ ਪੈਣ ਲੱਗ ਪੈਂਦੇ, ਬਹਿਰੇ ਹੀ ਪੈਣ ਲੱਗ ਪੈਂਦੇ। ਇੱਕ ਬਹਿਰੇ ਦੀ ਗੱਲ ਛੱਡੋ ਤੁਸੀਂ, ਮਤਲਬ ਚਿੜੀ ਮਾਰ, ਚਿੜੀ ਮਾਰ ਆਪਣੇ ਲਾਗੇ ਬਹੁਤ ਨੇ, ਚੋਟੀ ਦੇ ਆ, ਚੋਟੀ ਦੇ। ਜੇ ਇਹਨਾਂ ਦਾ ਕੰਪੀਟੀਸ਼ਨ ਕਰਵਾਉਣਾ ਹੋਵੇ ਤੇ ਮੈਨੂੰ ਲੱਗਦਾ ਸਾਡੇ ਵਾਲੇ ਜਿੱਤ ਜਾਣਗੇ। ਠੀਕ ਆ, ਚੋਟੀ ਦੇ ਚਿੜੀ ਮਾਰ ਆ। ਤੇ ਜਿਵੇਂ ਕਿ ਕਬੂਤਰ ਬਹਿਰੀ ਸੁੱਟ ਦਿੰਦੀ ਆ ਪਿੰਡ ਦੇ ਵਿੱਚ, ਤੇ ਇੱਕ ਦੋ ਕਬੂਤਰ ਆਪਣੇ ਗਾਇਬ ਹੋ ਗਏ, ਬਾਅਦ ਵਿੱਚ ਪਤਾ ਚੱਲਿਆ ਫਲਾਨੇ ਬੰਦੇ ਕੋਲ ਆ, ਉਹਨੇ ਨਹੀਂ ਦਿੱਤੇ। ਠੀਕ ਹੈ ਨਾ? ਤੇ ਅੱਜ ਤੱਕ ਕਿਸੇ ਦਾ ਕਬੂਤਰ ਫੜ ਕੇ ਨਹੀਂ ਰੱਖਿਆ। ਠੀਕ ਆ, ਪਹਿਲਿਆਂ ਟਾਈਮਾਂ ਦੇ ਵਿੱਚ ਆਪਾਂ ਫੜਦੇ ਰਹੇ ਹਾਂ, ਤੇ ਜਦੋਂ ਦੀ ਆਪਾਂ ਨੇ ਵਧੀਆ ਕਬੂਤਰਬਾਜ਼ੀ ਜਾਂ ਨੈੱਟ ਤੋਂ ਕੁਛ ਸਿੱਖਿਆ ਆ ਤੇ ਜਾਂ ਕਬੂਤਰ ਬਣਾਏ ਆਪਣੇ, ਤੇ ਫਿਰ ਪਤਾ ਚੱਲਿਆ ਕਿ ਮਿਹਨਤਾਂ ਆਉਂਦੀਆਂ, ਕਿਸੇ ਦਾ ਕਬੂਤਰ ਨਹੀਂ ਫੜਨਾ ਚਾਹੀਦਾ। ਤੇ ਆਪਾਂ ਨੇ ਉਸ ਤੋਂ ਬਾਅਦ ਕਿਸੇ ਨੂੰ ਵੀ ਹਾਨੀ ਨਹੀਂ ਪਹੁੰਚਾਈ ਤੇ ਆਪਣਾ ਸ਼ੌਂਕ ਕਰੀਦਾ ਆ, ਕਿਸੇ ਬੰਦੇ ਦਾ ਕਬੂਤਰ ਨਹੀਂ ਫੜ ਕੇ ਰੱਖੀਦਾ। ਤੇ ਜੇਕਰ ਕਿਸੇ ਦਾ ਫੜਿਆ ਤਾਂ ਉਹ ਬੇਸ਼ੱਕ ਦੀ ਕਮੈਂਟ 'ਚ ਕਹਿ ਸਕਦਾ ਆ। ਤੇ ਬਾਕੀ ਵਹਿਮ ਕਰਕੇ ਬੇਸ਼ੱਕ ਦੀ ਉਹ ਕਮੈਂਟ ਕਰ ਦਵੇ ਕਿ ਜੇ ਉਹਨੂੰ ਲੱਗਦਾ ਹੈ ਕਿ ਮੈਂ ਫੜਿਆ, ਜਾਂ ਉਹਨੂੰ ਪਤਾ ਵੀ ਹੈ ਨਹੀਂ ਪੂਰੀ ਤਰ੍ਹਾਂ ਹਜੇ ਤੱਕ, ਤੇ ਉਹ ਕਹਿ ਸਕਦਾ। ਉੱਦਾਂ ਆਪਾਂ ਕਿਸੇ ਦਾ ਕਬੂਤਰ ਨਹੀਂ ਫੜਿਆ, ਠੀਕ ਹੈ ਜੀ, ਤੇ ਨਾ ਹੀ ਆਪਾਂ ਫੜਦੇ ਹਾਂ, ਆਪਣਾ ਸ਼ੌਂਕ ਕਰੀਦਾ ਆ। ਤੇ ਜੇਕਰ ਨਾ ਤੇ ਆਪਾਂ ਹੁਣ ਮੰਗਣ ਜਾਣਾ ਕਿਸੇ ਦੇ ਘਰੇ, ਠੀਕ ਹੈ ਜੀ, ਅਗਲੇ ਜੇ ਕੋਈ ਘਰੋਂ ਫੜਦਾ ਫੜ ਲਵੇ, 100 ਵਾਰੀ ਫੜ ਲਏ ਸਾਡਾ ਕਬੂਤਰ, ਪਰ ਜੇ ਹੁਣ ਮੈਨੂੰ ਪਿੰਡੋਂ ਚੁੱਕਦਾ ਕੋਈ ਦਿਸ ਗਿਆ ਨਾ, ਤੇ ਉਹਦੇ ਘਰ ਦੇ ਹੀ ਉਹਨੂੰ ਲੈ ਕੇ ਜਾਣਗੇ, ਠੀਕ ਹੈ ਜੀ।
کیونکہ آپاں سدھار بڑا کیتا اپنے وچ، چھڈ پرے یار، دفع کر، کچھ نہیں رکھیا ایہناں کماں دے وچ۔ پر اوہ کہندے نا، اینے مٹھے نہ بنو کہ کوئی چٹ ہی لوے، تے اینے کوڑے وی نہ بنو کہ کوئی تھک ہی دیوے۔ ہن جیہڑا تھکدا تھک دیوے، ہن تھک کے چٹاواں گے، ٹھیک آ۔ تے ہن عقل دے کے بھیجاں گے جیہڑا ایتھوں کبوتر چکدا پھڑیا گیا پنڈ دے وچوں، صحیح نا؟ تے جنہاں نے ساڈے پھڑے، اوہناں دے آپاں نے وی نہیں دینے ہن، ٹھیک اے جی۔ تے اوہ 50-50 روپے دے ویچنے آ، تے نالے اوہناں نوں وی دسنا تہاڈے کبوتراں دی قیمت کی آ، صرف 50 روپے، ٹھیک آ۔ تے اوہ اگلے کول وی 50 روپے تاں لینے آ کہ اگلا وی سانبھ سنبھال کرے اوہدی، فری لے کے اوہ وی اوہنوں بھکھا ہی نہ مار دیوے، ٹھیک اے نا۔ تے جیویں کہ بھراوو پتہ ہی آ سارے بھراواں نوں کہ مسئلہ کی بندا زیادہ۔ ہن دے ٹائم وچ سارے بھراواں نے محنت کیتی ہوندی آ تے بچے جیہڑے آ اوہ چھتری نوں چھڈ جاندے آ یا کوٹھیاں کاٹھیاں تے بیٹھن لگ پیندے آ۔ سب توں پہلی گل تے میں دس دینی چاہندا آں کہ ایہہ کوئی ضروری نہیں گا بچہ کوٹھیاں تے بہن لگ پیا، اوہ بازی نہیں جتوگا یا پیراں دا کچا ہو گیا۔ ایہہ سب وہم دیاں گلاں آ۔ بے شک دی اوہ مہینہ ہی کوٹھی تے بیٹھے ہاں، اوہ کبوتر بازی جتوگا، ٹھیک اے نا، چنگی سانبھ سنبھال نال، چنگی نسل نال۔ تے ایہہ کوئی ضروری نہیں ہوندا کبوتر باہر پیر لا گیا تے اوہنے ہن جی بازی نہیں گی جتنی، بازی جتوگا، ٹھیک آ۔ ہن جیہڑے کبوتر خراب ہو جاندے یا چھتری نوں چھڈ جاندے آ، اوہناں نوں لوٹ کداں کرنا آ، اوہدے بارے تہانوں میں دساں گا، ٹھیک آ۔ اپنا اک بچہ آ، اوہ کسے بھرا نے آپاں نوں جوڑا گفٹ کیتا سیگا تے اوہناں دا بچہ کڈھوایا سیگا تے اوہ بھرا کہندا سی بہت تگڑے اڈدے، اڈا کے دیکھیں۔ ہن بچہ اکو کڈھوایا سی تے اوہ بچہ کوٹھیاں تے بہن لگ پیا، باہر خراب جیہا ہو گیا۔ پہلاں چھتری تے آؤندا سیگا تھوڑا، ہن دیر بعد کڈھیا تے اوہ خراب ہی ہو گیا، کوٹھیاں نہ چھڈے باہروں تے چھتری اپر آوے نہ۔ گھر نوں آؤندا سیگا پر بہندا بہندا فیر چل جاندا سی، چھتری توں تبکدا سیگا تے بڑا مسئلہ جیہا بن گیا۔ فیر سوچیا کہ ہن ایہنوں کداں گجھایا جاوے تے فیر میں کی کیتا، ایہنوں اک دن شامیں کڈھیا، جو ہنیرا پین وچ صرف ادھا کو گھنٹہ رہ گیا۔ اودوں کڈھیا تے ایہہ اڈیا تے دوڑ دوڑ کے مڑ کے گھرے آوے، باہر نہ بیٹھے۔ کردے کراؤندے ادھا کو گھنٹہ لا لو کہ اڈیا، ہنیرا بالکل پین لگ پیا۔ ایہہ بہہ گیا باہر کوٹھی تے، بہہ گیا تے فیر اڈیا آ فٹافٹ، فیر ایہہ بہہ گیا، فیر اڈیا آ، فیر بہہ گیا تے مڑ کے نہیں آیا جی، رات رہیا باہر۔
ਬਾਹਰ رہیا۔ اگلے دن فیر 2 ਵਜੇ ਤੱਕ ਗੇੜੇ ਮਾਰਦਾ رہیا، ਪਰ ਆਵੇ ਨਾ، ਬਹਿੰਦਾ ਬਹਿੰਦਾ ਚੱਲ ਜਾਵੇ، ਬਹਿੰਦਾ ਬਹਿੰਦਾ ਚੱਲ ਜਾਵੇ। ਤੇ ਫੇਰ ਇਹਨੇ ਕੀ ਕੀਤਾ، 2:30 ਕੁ ਵਜੇ ਆ ਕੇ ਨਾ ਇਹ ਤਾਰਾਂ ਤੇ ਬੈਠ ਗਿਆ ਆਪਣੀਆਂ ਜਿਹੜੀਆਂ ਛਤਰੀ ਦੇ ਨਾਲ ਆ। ਫੇਰ ਮੈਂ ਛਤਰੀ ਤੇ اک ਬੱਚਾ ਛੱਡਿਆ ਤੇ ਇਹਨੂੰ ਮਾੜਾ ਜਿਹਾ ਛੇੜਿਆ، ਇਹ ਛਤਰੀ ਤੇ ਬੈਠ ਗਿਆ। ਫੇਰ ਮੈਂ ਘੰਟਾ ਡੇਢ ਬੈਠਾ ਰਹਿਣ ਦਿੱਤਾ। ਘੰਟਾ ਡੇਢ ਜਦੋਂ ਬੈਠਾ ਰਿਹਾ، ਉਸ ਤੋਂ ਬਾਅਦ ਫੇਰ ਇਹਨੂੰ ਮੈਂ ਅਗਲੇ ਦਿਨ ਇੱਦਾਂ ਈ ਛਤਰੀ ਤੇ ਬਿਠਾਲ ਦਿੱਤਾ। 4-5 ਘੰਟੇ ਇਹਨੇ ਉਡਾਰੀ ਤੱਕ ਨਹੀਂ ਮਾਰੀ, ਮੁੜ ਕੇ ਸੁੰਨ ਈ ਹੋ ਗਿਆ। 4-5 ਘੰਟੇ ਬੈਠਾ ਰਿਹਾ ਛਤਰੀ ਤੇ, ਫੇਰ ਮੈਂ ਉਤਾਰ ਲਿਆ। ਫੇਰ ਅਗਲੇ ਦਿਨ ਬਿਠਾਇਆ، ਫੇਰ ਨਹੀਂ ਉੱਡਿਆ، 4-5 ਘੰਟੇ ਬੈਠਾ ਰਿਹਾ। ਆਹ ਬੱਚਾ ਸ਼ਾਹ ਅੱਖ, ਹੁਣ ਵੀ ਦੇਖੋ ਕਿੰਨਾ ਸੀਰੀਅਸ ਹੋਇਆ ਪਿਆ। ਫੇਰ ਇਹਨੂੰ ਕੱਲ੍ਹ ਕੱਢਿਆ، ਕੱਲ੍ਹ ਉੱਡ ਪਿਆ ਕਬੂਤਰਾਂ ਨਾਲ، ਪੂਰੀ ਤਾਂਹ ਗਿਆ، ਸਿੱਧਾ ਈ ਛਤਰੀ ਤੇ ਆਇਆ، ਕਿਸੇ ਵੀ ਕੋਠੀ ਵੱਲ ਨਹੀਂ ਦੇਖਿਆ ਇਹਨੇ। ٹھیک اے ਭਰਾਵੋ۔ ਤੇ ਮੇਰੇ ਵੀਰ ਭਰਾ، ਮੇਰੇ ਕਹਿਣ ਦਾ ਮਤਲਬ ਇਹ ਐ، ਜਿਹੜਾ ਬੱਚਾ ਤੁਹਾਡਾ ਖਰਾਬ ਹੁੰਦਾ، ਉਹਨੂੰ ਸ਼ਾਮ ਦੇ ਟਾਈਮ ਕੱਢੋ، ਕਿਉਂਕਿ ਜਦੋਂ ਅਸੀਂ ਸਵੇਰੇ ਵੀ ਬੱਚਾ ਕੋਈ ਉਡਾਉਂਦੇ، ਤੁਸੀਂ ਦੇਖਿਆ ਹੋਊਗਾ، ਸ਼ਾਮਾਂ ਨੂੰ ਉਹਨੇ ਘਰੇ ਆਉਣਾ ਹੀ ਆਉਣਾ। ਸਾਰਾ ਦਿਨ ਤਬਕਦਾ ਰਹੂਗਾ، ਪਰ ਆਖਰ ਤੇ ਆ ਕੇ ਉਹ ਨਾ ਆਖਰੀ ਸਟੈਪ ਜਿਹੜਾ ਹੁੰਦਾ، ਉਹ ਵੀ ਅਪਣਾ ਈ ਲੈਂਦਾ ਕਿ ਦੇਖੀ ਜਾਊ ਜੋ ਬਣੂਗਾ، ਹੁਣ ਬਹਿਣਾ ਈ ਬਹਿਣਾ ਘਰੇ، ਕਿਉਂਕਿ ਖੁੱਡੇ ਵਿੱਚ ਜਾਣ ਦੀ ਉਹਨੂੰ ਬਹੁਤ ਜ਼ਿਆਦਾ ਕਾਹਲੀ ਲੱਗੀ ਹੁੰਦੀ ਆ ਕਿ ਮੈਂ ਖੁੱਡੇ ਵਿੱਚ ਜਾਵਾਂ। ٹھیک ਆ۔ ਤੇ ਮੇਰੇ ਵੀਰ ਭਰਾ، ਸ਼ਾਮਾਂ ਨੂੰ ਕੱਢਿਆ ਕਰੋ ਜਿਹੜੇ ਬੱਚੇ ਖਰਾਬ ਹੁੰਦੇ ਆ، ਤੇ ਉਹ ਤੁਹਾਡੇ ਛਤਰੀ ਦੇ ਪੱਕੇ ਹੋ ਜਾਣਗੇ। ٹھیک ਆ ਭਰਾਵੋ। ਤੇ ਨਹੀਂ ਤੇ ਤੁਸੀਂ ਉਹਨੂੰ ਬੰਨ੍ਹ ਵੀ ਸਕਦੇ ਹੋ ਮਾੜਾ ਮੋਟਾ। ਜਿਹੜਾ ਬੱਚਾ ਇੱਦਾਂ ਖਰਾਬ ਹੋ ਜਾਂਦਾ، ਉੱਦਾਂ ਆਪਾਂ ਛੋਟੇ ਬੱਚੇ ਨਹੀਂ ਬੰਨ੍ਹੀ ਦੇ। ਜਿਹੜਾ ਖਰਾਬ ਹੋ ਜਾਂਦਾ، ਉਹਨੂੰ ਬੰਨ੍ਹ ਵੀ ਸਕਦੇ ਹੋ ਛਤਰੀ ਦੇ ਉੱਪਰ، ਤੇ ਉਹਨੂੰ ਕੱਢਣਾ ਸ਼ਾਮ ਦੇ ਟਾਈਮ، ਉਹ ਬਾਹਰਲਾ ਏਰੀਆ ਛੱਡ ਜਾਊਗਾ। ٹھیک ਆ۔ ਜਿਹੜੀ ਕਬੂਤਰੀ ਆਪਣੀ ਜਿੱਤੀ ਸੀਗੀ ਨਾ، ਉਹ ਕਬੂਤਰੀ ਕਮਜ਼ੋਰ ਪਲੀ ਸੀਗੀ ਤੇ 1.5 ਮਹੀਨਾ ਉਹ ਬਾਹਰ ਕੋਠੀਆਂ ਤੇ ਰਹੀ ਐ। ਜਦੋਂ ਉਡਾਉਣੀ ਉਹਨੇ ਕੋਠੀਆਂ ਤੇ ਬੈਠ ਜਾਣਾ ਜਾ ਕੇ, ਘਰੇ ਬੈਠਿਆ ਨਹੀਂ ਜਾਂਦਾ, ਖੰਭ ਵੀ ਕਮਜ਼ੋਰ ਸੀਗੇ, ਘਰੇ ਆਉਣਾ ਛਤਰੀ ਤੇ ਬਹਿੰਦੀ ਨਹੀਂ ਸੀਗੀ। ਉਹੀ ਕਬੂਤਰੀ ਛਤਰੀ ਤੇ ਲੱਗੀ ਤੇ ਓਸੇ ਨੇ ਬਾਜੀ ਜਿੱਤੀ ਆ। ٹھیک ਆ। ਕੋਈ ਕੱਚਾ ਪੈਰਾਂ ਤੇ ਨਹੀਂ ਹੁੰਦਾ، ਕੱਖ ਨਹੀਂ ਹੁੰਦਾ। ਇਹ ਸਭ ਹੈਗੀਆਂ ਗੱਪਾਂ। ٹھیک ਆ ਭਰਾਵੋ। ਜਦੋਂ ਉਹਨੂੰ ਤੁਹਾਡੀ ਛਤਰੀ ਦੀ ਚੂੰਢ ਹੋ ਗਈ ਕਬੂਤਰ ਨੂੰ، ਤੇ ਉਹ ਆਪਣੇ ਆਪ ਈ ਫਿਰ ਬਾਹਰਲਾ ਕੋਠੀਆਂ ਕਾਠੀਆਂ ਛੱਡ ਦਿੰਦਾ ਉਹ। ٹھیک ਆ ਨਾ۔ ਬੜੇ ਖਿਡਾਰੀ ਵੱਡੇ ਤੋਂ ਵੱਡੇ ਕਹਿੰਦੇ ਆ ਜੀ، ਬੱਚਾ ਇੱਕ ਵਾਰ ਵੀ ਬਾਹਰ ਪੈਰ ਲਾ ਗਿਆ، ਉਹ ਬੱਚਾ ਬਾਜੀ ਨਹੀਂ ਜਿੱਤਦਾ، ਉਹ ਖਰਾਬ ਹੋ ਗਿਆ। ٹھیک ਆ। ਤੇ ਆਪਾਂ ਉਹ ਕਰਕੇ ਦਿਖਾਲਿਆ ਆ۔ ਤੇ ਆਪਾਂ ਡੇਢ ਡੇਢ ਮਹੀਨਾ ਬਾਹਰ ਬਿਠਾ ਕੇ ਕਬੂਤਰ ਤੇ ਫੇਰ ਬਾਜੀ ਜਿੱਤੀ ਆ। ਤੇ ਘਰੇ ਵੀ ਦਿਹਾੜੀ ਦਿਹਾੜੀ ਉਡਾਏ ਆ ਤੇ ਮੁੜ ਕੇ ਪੈਰ ਨਹੀਂ ਬਾਹਰ ਲਾਏ ਕਬੂਤਰਾਂ ਨੇ। ٹھیک ਆ ਜੀ। ਜਿਹੜਾ ਤੰਗ ਆ ਕਬੂਤਰ ਜਾਂ ਜਿਹੜਾ ਘਰੋਂ ਡਰਦਾ ਪਿਆ ਆ، ਉਹਨੇ ਬਾਹਰ ਈ ਬੈਠਣਾ ਆ।
جیہدی سمجھ وچ ای نہیں آؤندا پیا، اوہنے باہر ای بیٹھنا آ۔ جیہنوں باہر آرام ملدا آ، جیہڑی کوٹھی دے اپر، اوہدا اوتھے گیجا بن جاندا آ، ٹھیک آ۔ تے جدوں اوہنوں پتا لگوگا کہ یار مینوں چھتری تے گئے نوں ای دانے پیندے آ، اوہ فیر چھتری تے بیٹھوگا، فیر کوٹھیاں تے تھوڑی بیٹھوگا اوہ۔ ٹھیک اے۔ تے اس کر کے میرے ویر بھرا ایہہ چیز دا خیال رکھیا کرو تے مگر نہ کسے دے لگیا کرو۔ آہ کبوتری آ، ٹھیک آ، 1.5 مہینہ باہر ای رہی آ تے مڑ کے ہن چھتری تے ای آؤندی آ کبوتری، باہر منہ وی نہیں کردی۔ ٹھیک آ، جے ہن نویں نویں فیر کڈھوں گا، جے بھاری ہوئی ہوؤگی فیر بہہ جوگی اک دو واری، کیونکہ اوہ دماغ چ ضرور ہوندا آ کبوتر دے، جتھے اک واری بیٹھ جاوے، ٹھیک اے نا؟ تے اوہ ضرور دماغ وچ ہوندا، پر کبوتر ایداں ایڈی چھیتی نہیں بیٹھ جاندا جدوں نواں پنڈ ای اوہنوں دسدا باہر۔ جاں تک پنڈ والی کلی کوٹھی دسدی ہووے، اس کوٹھی تے بیٹھ جاؤگا۔ جدوں سارا پنڈ ای نواں دسدا پیا اوہنوں، جتھے اسیں چھڈنا آ، تاں اوہ ایڈی چھیتی کداں پیر لا جاؤگا کبوتر؟ ٹھیک آ۔ ہن دوسری گل تے آ جاندے، دوسرے ٹاپک تے۔ بچیاں دے فوڑے پھنسیاں بہت بھراواں دے ہوندے آ۔ آپاں نے کڈھوائے آ بچے، کوئی دوائی نہیں، ککھ نہیں گا۔ سارے بچے ودھیا پلدے پئے آ، کوئی فوڑا نہیں، کوئی پھنسی نہیں اوہناں دے۔ ٹھیک آ، دکھال دنا میں تہانوں۔ ایدھر بچہ اک آ بیٹھا سامنے۔ لو جی، کوئی فوڑا پھنسی نہیں گا۔ نک دے اپر لگا کچھ اوہدے، لگدا ہونا جداں پھنسی ہوئی ہوندی آ۔ آہ مٹی لگی آ۔ ٹھیک آ بھراوو، پیر وی چیک کر لو۔ ایدھر وی بچے آ، بچے تے 12-14 آ، ککھ وی نہیں ہویا۔ اوہ بیٹھا رتا بچہ، آہ بیٹھا، دو بچے بیٹھے آ، تھلے آ بچے۔ ہن کہن دا بھاو کہ بچیاں دے پھنسیاں کیوں نہیں ہوندیاں؟ پھنسیاں کیہڑے بچے دے ہوندیاں؟ جیہدا پوٹا پلپلا ہوندا آ۔ سرھوں پائی جاندے آ، مکی پائی جاندے آ تے فوڑے پھنسیاں ہونیاں کبوتراں دے۔ آہ ٹائم چ باجرا پاوو کبوتراں نوں خشک، چھولے پاوو، ٹھیک آ، خشک ہون بچے، پانی نہ بھرے ایہناں دے وچ، پوٹا ٹائٹ رہوے۔ رات نوں 20-20 ml پانی دھک کے بچے پالن والے فیر کہندے آ کہ فوڑے ہو گئے، پھنسیاں ہو گئیاں۔ تے آپاں کوئی پانی نہیں آپ دئی دا۔ جنا ٹائٹ پوٹا ہوؤگا نا بچے دا، اونا بچہ ودھیا پلوگا۔ ٹھیک آ، 20-20 ml پانی دھک کے اوہ سارا سریر وچ ای بننا بچے دے، اوہ بچہ کچا پے جاندا۔ جدوں کچا ہوندا آ تے فیر ماڑا جیہا مچھر لڑدا تے نال ای فوڑے پھنسیاں ہونے شروع ہو جاندے آ۔ ٹھیک آ، آہ بچے ایداں ای پلے آ۔
ਆਹ جیہڑی ਚੀਜ਼ ਆ, ਆਹ ਸਵੇਰੇ ਸਵੇਰੇ ਮੱਛਰ ਨਾਲ ਭਰੀ ਹੁੰਦੀ ਇੱਧਰਲੀ ਸਾਈਡ ਤੋਂ। ਆਹ ਸਾਰੀ ਆਹ ਜਾਲੀ ਭਰੀ ਹੁੰਦੀ ਆ ਮੱਛਰ ਨਾਲ, ਮੱਛਰ ਕੋਲੋਂ ਨਿਕਲਿਆ ਨਹੀਂ ਜਾਂਦਾ, ਫਸ ਜਾਂਦਾ ਵਿੱਚ। ਤੇ ਕਹਿਣ ਦਾ ਭਾਵ ਮੱਛਰ ਵੜਦਾ ਆ, ਲੜਦਾ ਵੀ ਆ, ਤੇ ਇੱਕ ਵੀ ਫੋੜਾ ਫਿੰਸੀ ਹੈ ਨਹੀਂ ਬੱਚਿਆਂ ਦੇ, ਤੁਹਾਡੇ ਸਾਹਮਣੇ ਈ ਆ। ٹھیک اے جی۔ ਬਾਜੀ ਵੀ ਉਹੀ ਕਬੂਤਰ ਜਿੱਤਦਾ ਜਿਹਦਾ ਪੋਟਾ ਟਾਈਟ ਹੋਵੇ। ਜਿਹਦੇ ਪਾਣੀ ਭਰਿਆ, ਪਿਲਪਿਲਾ ਕਰਦਾ ਪੋਟਾ, ਉਹਨੇ ਬਾਜੀ ਕੀ ਜਿੱਤਣੀ ਆ? ਉਹ ਬਿਮਾਰ ਆ, ਉਹ ਕੱਚਾ ਕਬੂਤਰ। ٹھیک ਆ ਭਰਾਵੋ। ਆਹ ਬੱਚੇ, ਇੱਕ ਬੱਚਿਆਂ ਦੇ ਫੋੜੇ ਤਾਂ ਹੋ ਜਾਂਦੇ ਜਦੋਂ ਪ੍ਰੋਪਰ ਦਾਣਾ ਨਹੀਂ ਮਿਲਦਾ ਕਬੂਤਰਾਂ ਨੂੰ, ਤੇ ਜਾਂ ਉਹਦਾ ਥੋੜ੍ਹਾ ਲੀਵਰ ਜ਼ਿਆਦਾ ਕੰਮ ਨਹੀਂ ਕਰਦਾ ਤੇ ਕਬੂਤਰ ਹੀ ਉਹਨੂੰ ਪਾਣੀ ਦਿੰਦੇ ਰਹਿੰਦੇ ਆ। ਚੋਗਾ ਅੰਦਰ ਜਾਂਦਾ ਨਹੀਂ ਗਾ ਤੇ ਪਾਣੀ ਜਾਂਦਾ ਰਹਿੰਦਾ ਅੰਦਰ। ਜਦੋਂ ਪਾਣੀ ਅੰਦਰ ਜਾਂਦਾ ਰਹਿੰਦਾ ਆ, ਉਹਨਾਂ ਦੇ ਫੋੜੇ ਬਣ ਜਾਂਦੇ। ٹھیک ਆ। ਜਿੰਨਾ ਟਾਈਟ ਪਲੂਗਾ ਬੱਚਾ, ਓਨਾ ਹੀ ਵਧੀਆ ਹੋਊਗਾ। ਚਾਰ ਬੱਚੇ ਆ ਇੱਧਰ, ਆਹ ਦੇਖੋ ਬੈਠੇ, ਕਿਸੇ ਦੇ ਵੀ ਹੈ ਨਹੀਂ ਫੋੜਾ ਫਿੰਸੀ। ਆਹ ਸਾਰੇ ਪਾਸੇ ਬਿਰਲਾਂ ਈ ਆ ਖੁੱਡੇ ਦੇ ਵਿੱਚ, ਮੱਛਰ ਵੜਨ ਨੂੰ ਵਾਧੂ ਥਾਂ ਆ। ਆਹ ਉੱਤੇ ਦੇਖੋ ਕਿੱਡੀ ਬਿਰਲ ਰਹਿੰਦੀ ਆ। ਆਹ ਸਾਈਡ ਤੋਂ ਵੀ ਵੜ ਸਕਦਾ ਆ, ਇੱਧਰੋਂ ਵੀ ਬਿਰਲ ਆ, ਆਹ ਜਿਹੜੀ ਕਬਜ਼ੇ ਵਾਲੀ ਸਾਈਡ। ٹھیک ਆ। ਤੇ ਐਡਾ ਨਹੀਂ ਕੋਈ ਮਸਲੇ ਵਾਲੀ ਗੱਲ ਹੁੰਦੀ। ਬੱਚੇ ਟਾਈਟ ਪਲਾਓ, ਪਾਣੀ ਹੱਥ ਨਾਲ ਨਾ ਦਿਓ, ਹੱਥ ਨਾਲ ਚੋਗਾ ਨਾ ਦਿਓ। ٹھیک ਆ। ਭਿੱਜੇ ਹੋਏ ਛੋਲੇ ਨਾ ਮੂੰਹ 'ਚ ਦਿਓ ਉਹਨਾਂ ਦੇ। ਜਦੋਂ ਪਾਣੀ ਨਾਲ ਭਰ ਜਾਣੇ ਆ ਉਹ, ਤੇ ਫੇਰ ਭਾਜੀ ਉਹ ਬੱਚੇ ਮਰਨੇ ਹੀ ਮਰਨੇ ਆ, ਫੋੜੇ ਫਿੰਸੀਆਂ ਹੋਣੇ ਹੀ ਹੋਣੇ ਆ। ٹھیک اے جی۔ ਤੇ ਦੱਸਿਓ ਮੇਰੇ ਵੀਰ ਭਰਾ ਕਿੱਦਾਂ ਲੱਗੀ ਆ ਵੀਡੀਓ, ਤੇ ਸ਼ੇਅਰ ਕਰ ਦਿਓ। ٹھیک اے جی۔ ਤੇ ਚੈਨਲ ਆਪਣਾ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਾਸਟ ਵਿੱਚ ਮੇਰੇ ਵੀਰ ਭਰਾ ਨੂੰ, ਸੱਚ ਮੈਨੂੰ ਯਾਦ ਭੁੱਲ ਗਿਆ ਸੀਗਾ, ਜਿਨ੍ਹਾਂ ਦੇ ਫੋੜੇ ਫਿੰਸੀਆਂ ਹੋ ਜਾਂਦੇ ਆ, ਉਹ ਗੋਲੀ ਲੈ ਆਉਣ ਸੀਫਾਡਰੋਕਸ 250 mg। ਘੱਟ ਮਿਲਦੀ ਆ ਗੋਲੀ, ਜ਼ਿਆਦਾ ਮੈਡੀਕਲ ਸਟੋਰਾਂ ਤੇ ਪਤਾ ਕਰ ਲਿਓ, ਸੀਫਾਡਰੋਕਸ 250 mg। ਤੇ ਉਹ ਇੱਕ ਕਬੂਤਰ ਨੂੰ 2 ਦਿਨ ਦੇਣੀ ਆ ਗੋਲੀ, ਚੌਥਾ ਚੌਥਾ ਹਿੱਸਾ। ਅੱਧੀ ਅੱਜ ਦੇ ਦੇਣੀ ਆ ਸਵੇਰੇ ਸ਼ਾਮ, ਅੱਧੀ ਕੱਲ੍ਹ ਦੇ ਦੇਣੀ ਸਵੇਰੇ ਸ਼ਾਮ। ਹਫ਼ਤੇ ਦੇ ਵਿੱਚ ਫੋੜੇ ਫਿੰਸੀਆਂ ਜਿਹੜੇ ਉਹ ਸਾਫ਼ ਹੋ ਜਾਣਗੇ ਬੱਚਿਆਂ ਦੇ। ٹھیک ਐ। ਤੇ ਮੇਰੇ ਵੀਰ ਭਰਾ ਇਹ ਜ਼ਰੂਰ ਇਸਤੇਮਾਲ ਕਰ ਲਿਓ। ਮੇਰੇ ਕੋਲ ਪੱਤਾ ਹੈ ਨਹੀਂ ਗਾ, ਨਹੀਂ ਤੇ ਮੈਂ ਤੁਹਾਨੂੰ ਫੋਟੋ ਵੀ ਪਾ ਦਿੰਦਾ ਉਹਦੀ। ਸੀਫਾਡਰੋਕਸ 250 mg, ਇਹ ਵਾਲੀ ਦਵਾਈ ਲੈ ਆਇਓ, 10 ਗੋਲੀਆਂ ਦਾ ਪੱਤਾ ਹੁੰਦਾ ਆ। ٹھیک ਆ। ਤੇ ਇਹ ਲਿਆ ਕੇ ਦੇ ਲਿਓ ਕਬੂਤਰਾਂ ਨੂੰ। ਤੇ ਉਸ ਤੋਂ ਪਹਿਲਾਂ ਜੋ ਮੈਂ ਦੱਸਿਆ ਉਹ ਚੀਜ਼ ਨੂੰ ਅਜ਼ਮਾਓ, ਗੋਲੀ ਬਾਅਦ ਦਾ ਕੰਮ ਆ। ٹھیک ਆ। ਧੰਨਵਾਦ ਸਾਰੇ ਭਰਾਵਾਂ ਦਾ, ਸਤਿ ਸ਼੍ਰੀ ਅਕਾਲ ਜੀ।